ਭਾਖੜਾ ਨਹਿਰ ਦੇ ਵਿੱਚ ਪਾੜ ਪੈ ਚੁੱਕਿਆ, ਜਿਸ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ ਅੱਜ ਸਵੇਰੇ ਪਟਿਆਲਾ ਦੇ ਪਸਿਆਣਾ ਦੇ ਨੇੜੇ ਭਾਖੜਾ ਨਹਿਰ ਦੀ ਪਟੜੀ ਦੇ ਹੇਠੋਂ ਪਾਣੀ ਲੀਕ ਹੋ ਜਾਂਦਾ ਹੈ, ਤਾਂ ਪਾਣੀ ਲੀਕ ਹੁੰਦੇ ਦੇਖ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ ਤੇ ਪੁਲਿਸ ਨੂੰ ਜਦੋਂ ਸੂਚਨਾ ਮਿਲਦੀ ਹੈ ਤਾਂ ਇਹ ਪਾੜ ਦੱਸਦੇ ਕਿ ਹੌਲੀ ਹੌਲੀ ਹੋਰ ਵੱਧ ਜਾਂਦਾ ਹੈ ਤੇ ਪੁਲਿਸ ਜਿਹੜੀ ਕਿ ਉੱਥੇ ਪਹੁੰਚ ਜਾਂਦੀ ਹੈ, ਅਧਿਕਾਰੀਆਂ ਦੇ ਨਾਲ ਮੌਕੇ ਦੇ ਉੱਤੇ ਮੌਜੂਦ ਹੁੰਦੀ ਹੈ ਤੇ ਜੋ ਕਿ ਪਟਿਆਲਾ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਜਾਇਜ਼ਾ ਲਿਆ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਸਲਾਹ ਵੀ ਦਿੱਤੀ ਜਾਂਦੀ ਹੈ ਕਿ ਇਸ ਪਾੜ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਮੁਰੰਮਤ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਹੈ ਤੇ ਭਾਖੜਾ ਦੀਆਂ ਪਟੜੀਆਂ ਦੀ ਮੁਰੰਮਤ ਅਤੇ ਕਿਨਾਰਿਆਂ ਨੂੰ ਮਜ਼ਬੂਤ ਕਰਨ ਦਾ ਕੰਮ ਵੀ ਚੱਲ ਰਿਹਾ ਹੈ। ਜਦੋਂ ਸਵੇਰੇ ਕੁਝ ਨਹਿਰੀ ਵਿਭਾਗ ਦੇ ਮੁਲਾਜ਼ਮਾਂ ਨੇ ਉੱਥੋਂ ਪਾਣੀ ਲੀਕ ਹੁੰਦੇ ਦੇਖਿਆ ਤਾਂ ਉਹਨਾਂ ਦੇ ਵੱਲੋਂ ਤੁਰੰਤ ਇਸ ਦੀ ਸੂਚਨਾ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਬਾਬਤ ਹੋਰ ਅਧਿਕਾਰੀਆਂ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ ਤੇ ਉੱਥੇ ਹੀ ਪਹੁੰਚੇ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਹਾਂਜੀ, ਜਿਹੜੇ ਭਾਖੜੇ ਪਾੜ ਪਿਆ, ਦੱਸ ਦਿਓ।
ਨਹੀਂ, ਪਾੜ ਸ਼ਬਦ ਠੀਕ ਨਹੀਂ ਹੈ, ਮਾੜੀ ਜਿਹੀ ਲੀਕੇਜ ਹੋਈ ਸੀ। ਮੇਰੇ ਨਾਲ ਚੀਫ ਇੰਜੀਨੀਅਰ ਖੜੇ ਆ ਔਰ ਜਿਹੜਾ ਮੁੰਡਾ ਬਰਿੰਦਰ ਹੈ ਜਾਂ ਇਹਨਾਂ ਦੇ ਐਸਈ, ਐਕਸੀਅਨ, ਪੂਰੀ ਟੀਮ ਉਹਨਾਂ ਦੀ, ਸਾਰੇ ਐਕਸਪਰਟ ਖੜੇ ਆ। ਮੈਂ ਇੱਕ ਡਾਕਟਰ ਹੋਣ ਦੇ ਨਾਤੇ ਪਹਿਲਾਂ ਮੈਂ ਦੇਖਿਆ ਵੀ ਹੋਇਆ ਕਿਉਂ ਹੈ, ਲੀਕੇਜ ਕਿਉਂ ਹੋਈ ਹੈ। ਬਹੁਤ ਥੋੜ੍ਹੀ ਜਿਹੀ ਪੰਜ ਸੱਤ ਖੇਤਾਂ 'ਚ ਪਾਣੀ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਪਾਣੀ ਹੈ ਝੋਨਾ ਲਾਉਣ ਜੋਗਾ, ਕੋਈ ਦਿੱਕਤ ਨਹੀਂ ਹੈ ਜੀ। ਲੇਕਿਨ ਅਸੀਂ ਆ ਕੇ ਸਭ ਤੋਂ ਪਹਿਲਾਂ ਉਹਦੀ ਜੜ੍ਹ ਫੜੀ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਖੁੱਡਾਂ ਰੋਡੈਂਟਸ ਦੀਆਂ, ਇਹ ਦੇਖ ਲਓ ਉੱਧਰ, ਇੱਕ ਕੈਮਰਾਮੈਨ ਨੂੰ ਦਿਖਾਓ ਜੀ ਜਰਾ ਇਹਨੂੰ। ਮਤਲਬ ਇਹਦੇ 'ਚ ਲੋਕ ਨੇ ਇੱਥੇ ਸਤਨਾਜਾ ਪਾਉਂਦੇ ਆ, ਆ ਕੇ ਉਹਨਾਂ ਨੂੰ ਚਾਵਲ ਪਾਉਂਦੇ ਆ ਚੂਹਿਆਂ ਨੂੰ ਤੇ।
6:30 ਵਜੇ ਇੱਥੇ ਇੱਕਦਮ ਫਾੜ ਪਿਆ, ਇੱਕਦਮ ਲੀਕੇਜ ਸ਼ੁਰੂ ਹੋ ਗਈ। ਪਾਣੀ ਟਿਊਬਵੈੱਲ ਵਾਂਗੂ ਪਿੱਛੇ ਪਾਣੀ ਤੇ ਸਾਰਾ ਖਾ ਰਿਹਾ, ਪਰ ਬੰਦੇ ਔਨ ਅਲਰਟ ਸੀ। ਉਹਨਾਂ ਨੇ ਆ ਕੇ ਨਾਲ ਦੀ ਨਾਲ ਦੇਖਿਆ ਤੇ ਫਟਾਫਟ ਇੱਥੇ ਇੱਕ ਵਾਰੀ ਅਨਾਉਂਸਮੈਂਟ ਕਰਾਤੀ, ਐਡਮਿਨਿਸਟ੍ਰੇਸ਼ਨ ਨੂੰ ਦੱਸਤਾ ਕਿ ਪਾਣੀ ਇੱਕਦਮ ਫਲੋ ਹੋ ਰਿਹਾ। ਇਹ ਜਿਹੜਾ ਬੈਂਕ ਆਪਾਂ ਦੇਖ ਰਹੇ ਹਾਂ ਉਸ ਸਾਈਡ, ਇਹ ਅੰਦਰੋਂ ਖੋਖਲਾ ਹੋ ਚੁੱਕਿਆ। ਹੁਣ ਇਮੀਡੀਏਟਲੀ ਐਕਸ਼ਨ ਕੀਤਾ ਕਿ ਆਪਣੇ ਕੋਲ ਬੋਰੀਆਂ ਆ ਗਈ ਸੀ ਤੇ ਮਿੱਟੀ ਅਰੇਂਜ ਕੀਤੀ ਲੋਕਲੀ, ਫਟਾਫਟ ਮਿੱਟੀ ਦੇ ਥੈਲੇ ਲਗਾ ਕੇ ਅੱਗੇ ਪਾਣੀ ਨੂੰ ਕੰਟਰੋਲ ਕੀਤਾ ਜਾ।
ਕਿਹੜੀ ਜਗ੍ਹਾ, ਕਿਹੜਾ ਏਰੀਆ ਤੇ ਕਿੰਨਾ ਕੁ ਪਾੜ ਜਿਹੜਾ ਹੈਗਾ ਜੀ?
ਪਸਿਆਣਾ ਏਰੀਆ ਹੈ ਜੀ ਤੇ 50 ਫੁੱਟ ਜਾਂ 60 ਫੁੱਟ ਤੋਂ ਉੱਤੇ ਫਾੜ ਪਿਆ ਹੈ ਤੇ ਉਹ ਅੰਦਰੋਂ ਮਿੱਟੀ ਲੈ ਕੇ ਖੋਖ ਰਿਹਾ, ਜਿਸ ਨਾਲ ਬੈਂਕ ਖੋਖਲੇ ਹੋ ਰਿਹਾ ਤੇ ਫਿਲਿੰਗ ਰੀਚ ਸਾਰੀ ਹੈਗੀ 10 ਤੋਂ 15 12 ਫੁੱਟ।
ਕਿੰਨੇ ਕੁ ਅੱਗੇ ਪਾਣੀ ਜਿਹੜਾ ਇੱਥੋਂ ਜਾ ਚੁੱਕਾ ਪਾਰ?
ਪਾਣੀ ਇਸ 'ਚ ਸਵੇਰ ਤੋਂ ਲਗਾ ਲਓ ਕਿ 5-6 ਵਜੇ ਤੋਂ ਪਾਣੀ ਚੱਲ ਰਿਹਾ ਇੱਥੇ ਪਿੱਛੇ ਤੱਕ, ਬਟ ਹੁਣ ਆਪਾਂ ਥੋੜ੍ਹਾ ਪਾਣੀ ਦਾ ਫਲੋ ਘਟਾ ਤਾ।
ਇੱਧਰ ਦੇਖ।
ਹੁਣ ਲੱਗੇ ਹੋਏ, ਦੁਪਹਿਰ ਤੱਕ ਹੋਪ ਹੈ ਕਿ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਕੋਈ ਨੁਕਸਾਨੀ ਤਾਂ ਨਹੀਂ ਕੁਛ ਕੋਈ ਖੇਤ ਖੇਤ ਵਗੈਰਾ?
ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਨੁਕਸਾਨ ਨਹੀਂ।
ਕਦੋਂ ਤੁਹਾਨੂੰ ਸੂਚਨਾ ਮਿਲੀ ਸੀ ਤੇ ਕਿੱਦਾਂ ਦੇ ਜਿਹੜੇ ਪ੍ਰਬੰਧ ਸੀ ਜਿਹੜੇ ਕੀਤੇ ਗਏ ਨੇ ਪਬਲਿਕ ਵਾਸਤੇ?
ਅੱਜ ਸਵੇਰ ਸਾਨੂੰ ਸੂਚਨਾ ਮਿਲੀ ਸੀਗੀ ਤੇ ਲੋਕਾਂ ਨੂੰ, ਆਲੇ ਦੁਆਲੇ ਵਾਲਿਆਂ ਨੂੰ ਅਸੀਂ ਅਵੇਅਰ ਕਰਤਾ। ਕਿਸੇ ਤਰ੍ਹਾਂ ਦਾ ਕੋਈ ਪੈਨਿਕ ਕ੍ਰੀਏਟ ਨਹੀਂ ਕੀਤਾ ਗਿਆ, ਨਾ ਹੀ ਲੋਕਾਂ 'ਚ ਪੈਨਿਕ ਹੈ। ਸਭ ਕੰਮ ਆਪਣੇ ਰੂਟੀਨ 'ਚ ਚੱਲ ਰਹੇ ਆ। ਅਸੀਂ ਦੇਖ ਰਹੇ ਹਾਂ, ਇਹਨਾਂ ਦੇ ਸੀਨੀਅਰ ਅਫਸਰਸ ਆ ਰਹੇ ਆ, ਕੰਮ ਚੱਲ ਰਿਹਾ ਹੈਗਾ, ਮਿੱਟੀ ਆ ਗਈ ਹੈ, ਗੱਟੇ ਲੱਗ ਰਹੇ ਨੇ। ਕਾਫੀ ਹੱਦ ਤੱਕ ਇਹਨੂੰ ਜਿਹੜਾ ਬ੍ਰੀਚ ਹੋਇਆ, ਇਹਨੂੰ ਕੰਟਰੋਲ ਕੀਤਾ ਜਾ ਚੁੱਕਾ ਹੈ।
ਹੁਣ ਪਬਲਿਕ ਜਿਹੜੀ ਹੈਗੀ ਇੱਧਰ ਆਉਣ ਨੂੰ ਜਿਹੜਾ ਹੈਗਾ, ਕਿੱਦਾਂ ਦਾ ਤੁਸੀਂ ਜਿਹੜਾ ਹੈਗਾ ਰੋਕ ਰਹੇ ਹੋ ਉਹਨਾਂ ਨੂੰ ਪਬਲਿਕ ਨੂੰ ਰੋਕ ਰੋਕ ਕੇ ਦੇਖ ਰਹੇ?
ਇਹ ਵੈਸੇ ਪਬਲਿਕ ਦਾ ਆਮ ਰਸਤਾ ਤਾਂ ਵੈਸੇ ਵੀ ਨਹੀਂ ਹੈਗਾ ਇਹ, ਵੈਸੇ ਲੋਕ ਸ਼ਾਰਟਕਟ ਕਰਕੇ ਚਲੇ ਜਾਂਦੇ ਨੇ। ਵੈਸੇ ਉਹਨਾਂ ਨੂੰ ਦੋਨੋਂ ਪਾਸੇ ਅਸੀਂ ਨਾਕਾਬੰਦੀ ਕਰਕੇ ਰੋਕਿਆ ਹੋਇਆ ਇੱਧਰ ਆਉਣ ਵਾਸਤੇ।